ਦੇਖੋ ਜੀ ਵੀ ਇੰਨੇ ਸਵਾਦ ਮਾਲਪੂੜੇ ਬਣੇ ਆ ਨਾ, ਔਰ ਪਤਲੇ ਪਤਲੇ ਜਾਲੀਦਾਰ, ਇਹ ਦੇਖੋ ਚਾਸ਼ਨੀ ਵਾਲੇ, ਔਰ ਨਾਲ ਹੈ ਰਬੜੀ ਵਰਗੀ ਖੀਰ ਜ਼ਬਰਦਸਤ। ਤੇ ਮੇਰੀ ਜਿਸ ਤਰੀਕੇ ਨਾਲ ਮੈਂ ਬਣਾਏ ਆ ਨਾ, ਤੁਸੀਂ ਆ ਕੇ ਨਾ ਬਸ ਮੇਰੇ ਚੈਨਲ ਤੇ YouTube ਤੇ ਜਾ ਕੇ ਨਾ ਤੇਜੀਸ ਕਿਚਨ ਦੇਖੋ ਤੁਸੀਂ, ਤੇ ਬਹੁਤ ਹੀ ਮਤਲਬ ਬੜੀ ਆਨੰਦਮਈ recipe ਹੈ। Don't forget to like, subscribe and share. Thank you. Hello everyone, welcome back to Teji's Kitchen. ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਕਰਦੀ ਹਾਂ, ਬਹੁਤ ਬਹੁਤ ਸ਼ੁਕਰੀਆ ਮੈਨੂੰ ਇੰਨਾ ਪਿਆਰ ਕਰਨ ਦਾ, ਇੰਨਾ ਸਪੋਰਟ ਦੇਣ ਦਾ, ਤੇ ਮੇਰੇ ਚੈਨਲ ਨੂੰ ਦੇਖਦੇ ਹੋ ਔਰ ਤੁਸੀਂ ਕਿੰਨਾ ਸੋਹਣਾ ਇੰਗੇਜ ਕਰਦੇ ਹੋ। ਮੈਂ ਕੋਈ ਬੁਝਾਰਤ ਵੀ ਪਾਉਂਦੀ ਹਾਂ, ਤੁਸੀਂ ਜਵਾਬ ਦਿੰਦੇ ਹੋ ਤੇ ਆਪਣੀ ਰਾਏ ਵੀ ਦਿੰਦੇ ਹੋ। Thank you, thank you so much. ਤੇ ਅੱਜ ਦੀ ਜਿਹੜੀ ਮੈਂ recipe ਬਣਾ ਰਹੀ ਨਾ, ਸੱਚੀ ਪੁੱਛੋ ਤਾਂ ਬਹੁਤ ਮਜ਼ੇਦਾਰ ਹੈ ਕਿ ਮਤਲਬ ਮੇਰੀ ਫੈਮਿਲੀ ਦੀ ਕਿਆ ਸਭ ਦੀ ਫੇਵਰੇਟ ਹੈ, ਪੂਰੇ ਨਾਰਥ ਇੰਡੀਆ 'ਚ ਖਾਈ ਜਾਂਦੀ ਹੈ। ਪੰਜਾਬ 'ਚ ਆਪਾਂ ਵਿਆਹਾਂ 'ਚ ਕਿੰਨੀ ਬਣਦੀ ਹੈ ਇਹ, ਆਪਣੇ ਈਵਨ ਤੀਆਂ ਆ ਗਿਆ ਤਾਂ ਕਹਿੰਦੇ ਬਣਾ ਲਓ, ਤੇ ਕੋਈ ਰੱਖੜੀ ਆ ਗਈ, ਕੋਈ ਵੀ ਤਿਉਹਾਰ ਆ ਗਿਆ ਤਾਂ ਉਹ ਕਹਿ ਦੇਣ ਚਲੋ ਜੀ ਇਹ ਬਣਾ ਕੇ ਖਾ ਲਓ, ਕੋਈ ਕਿਸੇ ਦਾ ਜਨਮ ਦਿਨ ਆ ਗਿਆ ਚਲੋ ਇਹ ਬਣਾ ਕੇ ਖਾ ਲਓ। ਹੁਣ ਦੱਸੋ ਕੀ ਖਾ ਲਓ ਬਈ, ਮਾਲਪੂੜੇ। ਇਹਦਾ ਤਾਂ ਕੋਈ ਟਾਈਮ ਹੀ ਨਹੀਂ ਹੈ, ਜਦੋਂ ਮਰਜ਼ੀ ਬਣਾ ਕੇ ਖਾਓ। ਬਰਸਾਤਾਂ 'ਚ ਤਾਂ ਇਹਦਾ ਆਪਣਾ ਹੀ ਮਜ਼ਾ ਹੁੰਦਾ, ਠੀਕ ਹੈ। ਤੇ ਚਲੋ ਮੈਂ ਸ਼ੁਰੂ ਕਰਦੀ ਹਾਂ ਆਪਣੀ recipe ਮਾਲਪੂੜਿਆਂ ਦੀ। ਤੇ ਇਹ ਲਿਆ ਮੈਂ ਦੁੱਧ, ਇਹ ਦੁੱਧ ਹੈਗਾ ਕਿ ਕੋਈ ਅਰਾਊਂਡ 300 ml ਦੇ ਕਰੀਬ ਹੈ ਇਹ ਵਾਲਾ, 1.5 ਕੱਪ ਕਹਿ ਲਓ। ਤੇ ਉਹ ਮੈਂ ਲਿਆ। ਦੇਖੋ ਜਿਹੜੇ ਕੁਝ ਚੀਜ਼ਾਂ ਦਾ ਨਾ ਮੈਜ਼ਰਮੈਂਟ ਹੁੰਦਾ ਨਹੀਂ ਹੈ, ਪਰ ਕਈ ਵਾਰ ਹੁੰਦਾ ਮੈਨੂੰ ਕਹਿ ਦਿੰਦੇ ਵੀ ਤੁਸੀਂ ਪ੍ਰੋਪਰ ਮੈਜ਼ਰਮੈਂਟ ਦਿਖਾਇਆ ਕਰੋ, ਕਿਉਂਕਿ ਹਰ ਕਿਸੇ ਦੀ ਆਪਣੀ ਫੈਮਿਲੀ ਦਾ ਹਿਸਾਬ ਹੁੰਦਾ, ਕਿਸੇ ਦੀ ਫੈਮਿਲੀ 5 ਜਣਿਆਂ ਦੀ, ਕਿਸੇ ਦੀ 6 ਜਣਿਆਂ ਦੀ, ਕਿਸੇ ਦੀ 4 ਦੀ, ਕਿਸੇ ਦੀ 3, ਹੈ ਨਾ। ਤਾਂ ਇੱਦਾਂ ਚਲੋ ਖੈਰ ਮੈਂ ਸ਼ੁਰੂ ਕਰਦੀ ਹਾਂ। ਤੇ ਇਹਦੇ 'ਚ ਮੈਂ ਨਾ ਥੋੜ੍ਹਾ ਸਾ 1 ਚਮਚ ਭਰ ਕੇ ਨਾ ਮੈਂ ਦਹੀਂ ਦਾ ਪਾ ਰਹੀ ਹਾਂ ਦੁੱਧ 'ਚ ਹੀ। ਇਹ ਪੂਰੀ ਥਿੱਕ ਯੋਗਟ ਹੈ, ਇਹ ਪੂਰਾ 1 ਚਮਚ। ਹੁਣ ਤੁਸੀਂ ਕਹੋਗੇ ਕਿ ਦਹੀਂ ਕਿਉਂ ਪਾਈ ਹੈ ਇਹਦੇ 'ਚ, ਹੈ ਨਾ। ਹੁਣ ਜਿਵੇਂ ਆਪਾਂ ਜਲੇਬੀਆਂ ਵੀ ਖਾਂਦੇ ਹਾਂ ਨਾ, ਜਲੇਬੀਆਂ 'ਚ ਵੀ ਜਲੇਬੀਆਂ ਫਰਮੈਂਟ ਹੁੰਦੀਆਂ, ਜਲੇਬੀਆਂ 'ਚ ਥੋੜ੍ਹਾ ਸਾ ਉਹ ਦਹੀਂ ਵੀ ਪਾ ਦਿੰਦੇ, ਜਦੋਂ ਚਾਸ਼ਨੀ 'ਚ ਜਾਂਦੀ ਹੈ ਨਾ ਉਹ ਚੀਜ਼, ਉਹ ਬੜੀ ਜਲੇਬੀ ਦਾ ਇੱਕ ਆਪਣਾ ਹੀ ਸਵਾਦ ਆਉਂਦਾ ਹੈ, ਪੂਰੀ ਉਹ ਮਿੱਠੀ ਜਿਹੀ ਨਾਲ ਬਹੁਤ ਅੱਛਾ ਇੱਕ ਫਲੇਵਰ ਦਿੰਦੀ ਹੈ। ਤਾਂ ਇੱਦਾਂ ਹੀ ਮੈਂ ਮਾਲਪੂੜੇ 'ਚ ਥੋੜ੍ਹੀ ਜਿਹੀ ਦਹੀਂ ਜ਼ਰੂਰ ਪਾਉਂਦੀ ਹਾਂ। ਅਤੇ ਇਹਨੂੰ ਅੱਛੀ ਤਰ੍ਹਾਂ ਵਿਸਕ ਕਰ ਲਓ ਦਹੀਂ। ਤੇ ਹੁਣ ਨਾਲ ਹਲਕਾ ਸਾ ਬਿਲਕੁਲ ਮਾਮੂਲੀ ਜਿਹਾ ਸਾਲਟ ਪਾਉਣਾ, ਬਿਲਕੁਲ ਹਲਕਾ ਸਾ, ਬਸ ਇਸ ਤੋਂ ਜ਼ਿਆਦਾ ਨਹੀਂ। ਇਹ ਦੇਖੋ ਚੁਟਕੀ, ਇੱਕ ਚੁਟਕੀ ਨਮਕ ਕੀ। ਤੇ ਹੁਣ ਪਾਵਾਂਗੇ ਅਸੀਂ 2 ਚਮਚ, ਇਹ ਟੇਬਲ ਸਪੂਨ ਹੈ, 2 ਚਮਚ ਭਰ ਕੇ ਮੈਂ ਪਾ ਰਹੀ ਹਾਂ ਸੂਜੀ, 1 2, ਠੀਕ ਹੈ। ਤੇ ਨਾਲ ਮੈਂ ਲੈ ਰਹੀ ਹਾਂ ਕਣਕ ਵਾਲਾ ਆਪਣਾ ਆਟਾ, ਤੇ 2 ਚਮਚ ਹੀ ਮੈਂ ਕਣਕ ਦੇ ਆਟੇ ਦੇ ਪਾ ਰਹੀ ਹਾਂ, 1 2, ਠੀਕ ਹੈ ਜੀ। ਤੇ ਹੁਣ ਇਹਨੂੰ ਕਰਨਾ ਹੈ ਵਧੀਆ ਜਿਹਾ ਵਿਸਕ।
ਤੇ ਹੁਣ ਜਾਏਗਾ ਇਹਦੇ 'ਚ ਮੈਦਾ, ਔਰ ਮੈਦੇ ਜ਼ਿਆਦਾ ਮੈਦਾ ਪਾਓ ਤਾਂ ਉਹਦਾ ਸਵਾਦ ਹੀ ਬਹੁਤ ਆਉਂਦਾ ਹੈ। ਦੇਖੋ, ਇਹ ਕਦੇ ਕਦੇ ਖਾਣੀ ਹੁੰਦੀ ਹੈ ਚੀਜ਼ ਆਪਾਂ, ਇਹ ਤਾਂ ਹੈ ਨਹੀਂ ਕਿ ਹਰ ਹਫਤੇ ਬਣਾ ਕੇ ਖਾ ਰਹੇ ਹਾਂ। ਫਿਰ ਪ੍ਰੋਪਰ ਬਣਾਓ, ਠੀਕ ਹੈ ਨਾ, ਫਿਰ ਮਜ਼ਾ ਤਾਂ ਹੀ ਆਉਂਦਾ। ਤੇ ਹੁਣ ਜਾਏਗਾ ਇਹਦੇ 'ਚ 2 ਕੜਛੀਆਂ ਇਹ ਵਾਲੀ ਭਰ ਕੇ। ਚਲੋ ਮੈਂ ਤੁਹਾਨੂੰ ਕੱਪ ਦਾ ਹਿਸਾਬ ਹੀ ਲਾ ਕੇ ਦਾ, ਪੂਰਾ ਇੱਕ ਕੱਪ ਭਰ ਕੇ ਜਾਏਗਾ ਇਸ 'ਚ ਮੈਦੇ ਦਾ। ਇਹ ਵਾਲਾ ਇਹ ਹੈਗਾ ਮੇਰਾ 230 ਗ੍ਰਾਮਸ ਦਾ ਕੱਪ ਹੈ। ਇਹ ਲਓ ਜੀ, ਪੂਰਾ ਇੱਕ ਕੱਪ ਭਰ ਕੇ ਇਹ ਮੈਂ ਹੌਲੇ ਹੌਲੇ ਕਰਕੇ ਨਾਲੇ ਉਹ ਵਿਸਕ ਕਰੀ ਜਾਏਂਗੇ, ਨਾਲੇ ਆਪਾਂ ਮਿਕਸ ਕਰੀ ਜਾਏਂਗੇ। ਇਹ ਦੇਖੋ, ਇਹ ਜਿਹੜੀ ਕੰਸਿਸਟੈਂਸੀ ਥੋੜੀ ਪਤਲੀ ਹੈ, ਹੈ ਨਾ ਹਲੇ ਤਾਂ ਮੈਂ ਇੱਕ ਕੱਪ ਭਰ ਕੇ ਪਾਇਆ, ਤਾਂ ਇਹਦਾ ਮਤਲਬ ਅੱਧਾ ਕੱਪ ਮੈਂ ਹੋਰ ਇਹਦੇ 'ਚ ਆਰਾਮ ਨਾਲ ਖਪ ਜਾਣਾ ਹੈ। ਤੇ ਮੈਂ ਹਾਫ ਕੱਪ ਹੋਰ ਲੈ ਲਈ ਹੈ ਇਹ ਵਾਲਾ, ਇਹ ਦੇਖੋ। ਤੇ ਇਸ 'ਚ ਆਪਾਂ ਨੇ ਫੇਰ ਵਿਸਕ, ਚਲੋ ਜੀ, ਅੱਛੀ ਤਰ੍ਹਾਂ ਇਹਨੂੰ ਫੈਂਟ ਲਓ। ਹੁਣ ਦੇਖੋ ਇਹਦੀ ਕੰਸਿਸਟੈਂਸੀ ਇਹ ਇਦਾਂ ਦੀ ਚਾਹੀਦੀ ਹੈ ਸਾਨੂੰ, ਠੀਕ ਹੈ। ਇਹ ਦੇਖੋ, ਬਸ ਇਹ ਪਰਫੈਕਟ ਕੰਸਿਸਟੈਂਸੀ ਇਹਦੀ ਹੋ ਗਈ ਰੈਡੀ। ਤੇ ਹੁਣ ਇਹਦੇ ਵਿੱਚ ਮੈਂ ਕੀ ਕਰਾਂਗੀ, ਇਹ ਦੇਖੋ, ਇਹ ਹੈ ਬੇਕਿੰਗ ਸੋਡਾ। ਦੇਖੋ ਕਿੰਨਾ ਕੁ ਹੈ, ਬਿਲਕੁਲ ਥੋੜਾ ਜਿਹਾ ਮਾਮੂਲੀ ਜਿਹਾ ਪਾਣਾ ਅਸੀਂ ਬੇਕਿੰਗ ਸੋਡਾ, ਇਸ ਤੋਂ ਜ਼ਿਆਦਾ ਨਹੀਂ ਪਾਣਾ। ਇਹ ਦੇਖੋ ਬੇਕਿੰਗ ਸੋਡਾ, ਤੇ ਨਾਲ ਮੈਂ ਪਾ ਰਹੀ ਇੱਕ ਚਮਚ ਭਰ ਕੇ ਸੌਂਫ ਦਾ। ਸੌਂਫ ਦਾ ਬਹੁਤ ਅੱਛਾ ਫਲੇਵਰ ਆਉਂਦਾ ਇਸ 'ਚ। ਤੇ ਚਲੋ ਹੁਣ ਇਹਨੂੰ ਵੀ ਅਸੀਂ ਅੱਛੀ ਤਰ੍ਹਾਂ ਕਰ ਲਓ, ਫੇਂਟ ਲਓ। ਤੇ ਹੁਣ ਇਹਨੂੰ ਆਪਾਂ ਥੋੜੀ ਜਿਹੀ ਦੇਰ ਨਾਲ ਇਹਨੂੰ ਰੈਸਟ ਕਰਨ ਲਈ ਰੱਖ ਦਿੰਦੇ ਹਾਂ। ਤੇ ਇੰਨੇ ਰੈਸਟ ਹੋ ਰਿਹਾ ਤੇ ਆਪਾਂ ਬਣਾਉਂਦੇ ਚਾਸ਼ਨੀ। ਤੇ ਹੁਣ ਮੈਂ ਸ਼ੁਰੂ ਕਰਨ ਲੱਗੀ ਆਪਣੀ ਚਾਸ਼ਨੀ, ਠੀਕ ਹੈ। ਚਾਸ਼ਨੀ ਬਣਾਉਣ ਲਈ ਹੁਣ ਲੈ ਰਹੀ ਹਾਂ ਮੈਂ ਵਾਈਟ ਆਪਣੀ ਸ਼ੂਗਰ, ਇਹ ਪੂਰੀ ਇੱਕ ਕੱਪ ਭਰ ਕੇ। ਚਲੋ ਜੀ, ਇੱਕ ਕੱਪ ਸ਼ੂਗਰ ਹੋ ਗਈ ਤੇ ਨਾਲ ਜਾਏਗਾ ਪੌਣਾ ਕੱਪ ਪਾਣੀ, ਇਹ ਪੌਣਾ ਕੱਪ ਬਸ। ਔਰ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਅਸੀਂ। ਮੈਂ ਲੈ ਰਹੀ ਹਾਂ 2-3 ਇਲਾਇਚੀਆਂ। ਚਲੋ ਜੀ, ਇਹ ਵੀ ਕੁੱਟ ਕੇ ਪਾ ਦਈਏ। ਥੋੜ੍ਹਾ ਜਿਹਾ ਪਾ ਰਹੀ ਹਾਂ ਕੇਸਰ, 2-4 ਧਾਗੇ ਕੇਸਰ ਦੇ ਪਾ ਦਿਓ, ਅੱਛਾ ਜਿਹਾ ਰੰਗ ਹੋ ਜਾਏਗਾ ਚਾਸ਼ਨੀ ਦਾ। ਇਹ ਲਓ ਜੀ, ਬਸ ਬਹੁਤ ਹੈ। ਬਸ ਹੁਣ ਆਪਾਂ ਨੇ ਇਹਨੂੰ ਅੱਛੀ ਤਰ੍ਹਾਂ ਬੋਇਲ ਕਰ ਲੈਣਾ ਹੈ।
ਮਾਲਪੂੜੇ ਦਾ ਮਜ਼ਾ ਤਾਂ ਅਸੀਂ ਜੋ ਬਚਪਨ 'ਚ ਲਿੱਤਾ ਹੈ ਨਾ, ਸੱਚ ਪੁੱਛੋ ਇੰਨਾ ਮਜ਼ਾ ਆਉਂਦਾ ਹੁੰਦਾ ਸੀ ਨਾ। ਅਸੀਂ ਨਾ ਜਦੋਂ ਅਸੀਂ ਸ਼ਹਿਰੋਂ ਪਿੰਡ ਜਾਣਾ ਆਪਣੇ, ਹੈ ਨਾ, ਅਤੇ ਉਹ ਪਿੰਡ ਫਿਰ ਭੂਆ ਉਹਨੇ ਵੀ ਆਈਆਂ ਹੁੰਦੀਆਂ ਸੀ, ਕਜ਼ਨ ਸਾਰੇ ਇਕੱਠੇ ਹੋਏ ਹੁੰਦੇ ਸੀ। ਫਿਰ ਬੜੀ ਬੜੀ ਸਾਰੀ ਕੜਾਹੀ 'ਤੇ ਮੰਮੀ ਅਤੇ ਮੇਰੀ ਚਾਚੀ ਜੀ ਨੇ ਅਤੇ ਭੂਆ ਉਹਨੇ ਵੀ ਨਾਲ ਲੱਗ ਜਾਂਦੀਆਂ ਸੀ ਅਤੇ ਉਹਨਾਂ ਨੇ ਉਹ ਬਣਾਉਣੇ ਖੀਰ ਪੂੜੇ ਚਾਸ਼ਨੀ ਵਾਲੇ, ਇੰਨੇ ਮਜ਼ੇ ਨਾਲ ਅਸੀਂ ਖਾਂਦੇ ਹੁੰਦੇ ਸੀ ਨਾ। ਫਿਰ ਪਤਾ ਅਸੀਂ ਕਿਵੇਂ ਖਾਂਦੇ ਸੀ? ਅਸੀਂ ਨਾ ਨੀਚੇ ਆਪਣੀ ਦਰੀ ਵਿਛੀ ਹੁੰਦੀ ਸੀ, ਅਸੀਂ ਸਾਰੇ ਨਿਆਣੇ ਨੀਚੇ ਬਹਿ ਜਾਂਦੇ ਸੀ ਅਤੇ ਥਾਲੀਆਂ 'ਚ ਉਹ ਬੜੇ ਬੜੇ ਕੌਲੇ ਹੁੰਦੇ ਸੀ ਉਦੋਂ, ਉਸ 'ਚ ਬੈਠ ਕੇ ਇੰਨੇ ਮਜ਼ੇਦਾਰ ਉਹ ਬਚਪਨ ਹੁੰਦਾ ਸੀ। ਅੱਜ ਕੱਲ੍ਹ ਤਾਂ ਡਿਜੀਟਲ ਬਚਪਨ ਹੈ ਬੱਚਿਆਂ ਦਾ ਅਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਇਨ ਚੀਜ਼ਾਂ ਬਾਰੇ। ਇਹ ਦੇਖੋ ਜੀ, ਹੁਣ ਆਪਣੀ ਚਾਸ਼ਨੀ ਹੋ ਗਈ ਹੈ ਰੈਡੀ। ਔਰ ਇਹ ਮੈਂ ਟੱਚ ਕਰਕੇ ਦਿਖਾਵਾਂ, ਇਹ ਬਸ ਹਲਕੀ ਸੀ ਤਾਰ ਬਣਨੀ ਚਾਹੀਦੀ, ਚਿਪਚਿਪੀ ਹੋਣੀ ਚਾਹੀਦੀ, ਬਸ ਇੰਨੀ ਕੁ, ਬਹੁਤ ਜ਼ਿਆਦਾ ਤਾਰ ਵੀ ਨਾ ਹੋਏ, ਫਿਰ ਉਹ ਜੰਮਣੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਇਸ ਚੀਜ਼ ਲਈ ਨਾ, ਇਹਦੇ ਲਈ ਤਾਂ ਇੰਨੀ ਕੁ ਬਹੁਤ ਹੈ ਬਸ ਚਾਸ਼ਨੀ। ਤੇ ਹੁਣ ਆਪਾਂ ਆਪਣਾ ਪੂੜਿਆਂ ਦਾ ਪ੍ਰੋਸੈਸ ਕਰਾਂਗੇ ਸ਼ੁਰੂ। ਇਹ ਦੇਖੋ ਜੀ, ਥੋੜ੍ਹੇ ਜਿਹੇ ਪਿਸਤੇ ਹੈ, ਅਖਰੋਟ ਹੈ, ਤੇ ਆਪਾਂ ਇਹਦੇ ਉੱਪਰ ਮਾਲ ਪੂੜਿਆਂ ਦੇ ਉੱਪਰ ਪਾ ਕੇ ਖਾਵਾਂਗੇ। ਤੇ ਮੈਂ ਸੋਚੀ, ਇਹ ਲਓ ਜੀ, ਇਹਨਾਂ ਨੂੰ ਵੀ ਫਟਾਫਟ ਆਪਾਂ ਕ੍ਰਸ਼ ਕਰ ਦਿੰਦੇ ਹਾਂ। ਇਹ ਲਓ ਜੀ, ਮਿਕਸ ਹੋ ਗਏ ਦੋਨੋਂ ਨਟਸ ਆਪਣੇ। ਤੇ ਹੁਣ ਆਪਾਂ ਕਰਦੇ ਹਾਂ ਆਪਣਾ ਪ੍ਰੋਸੈਸ ਸ਼ੁਰੂ। ਚਲੋ ਜੀ, ਆਪਣਾ ਇਹ ਗਰਮ ਹੋ ਗਿਆ ਆਇਲ ਤੇ ਥੋੜ੍ਹਾ ਜਿਹਾ ਮੈਂ ਵਿੱਚ ਨਾ ਦੇਸੀ ਘਿਓ ਪਾਤਾ, ਖੁਸ਼ਬੂ ਵਧੀਆ ਆਏਗੀ। ਤੇ ਜਿਹੜੀ ਮੈਂ ਪਿਛਲੇ ਹਫਤੇ ਬੁਝਾਰਤ ਪਾਈ ਸੀ ਨਾ, ਮਤਲਬ ਪਿਛਲੀ ਵੀਡੀਓ ਤੇ ਜਿਹੜੀ ਬੁਝਾਰਤ ਪਾਈ ਸੀ ਨਾ ਮੈਂ ਕਿ ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ, ਉਹਦਾ ਆਨਸਰ ਕਈਆਂ ਨੇ ਬੱਦਲ ਦੱਸਿਆ। ਬੱਦਲ ਨਹੀਂ ਹੈਗਾ, ਉਹਦਾ ਆਨਸਰ ਹੈਗਾ ਪਾਣੀ। ਪਰ ਕਈਆਂ ਨੇ ਸਹੀ ਵੀ ਦੱਸਿਆ, ਪਾਣੀ ਹੈਗਾ, ਕਿਉਂਕਿ ਪਾਣੀ ਗੱਜਦਾ ਨਹੀਂ ਹੈ, ਪਾਣੀ ਦੀ ਆਵਾਜ਼ ਹੁੰਦੀ ਹੈ, ਠੀਕ ਹੈ, ਤਾਂ ਕਰਕੇ। ਔਰ ਵਲ ਵੀ ਖਾਂਦਾ, ਜਿੱਥੇ ਮਰਜ਼ੀ ਪਾਣੀ ਉਹ ਕਰ ਲੇ, ਤੇ ਚਿੱਟਾ ਹੁੰਦਾ ਪਰ ਦੁੱਧ ਵੀ ਨਹੀਂ ਹੁੰਦਾ, ਤਾਂ ਕਰਕੇ ਬੁਝਾਰਤ ਸੀ। ਤੇ ਅੱਜ ਦੀ ਬੁਝਾਰਤ ਹੈਗੀ, ਚੱਲਦਾ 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 ਮੁਸਾਫਿਰ ਰੁਕ ਗਿਆ, ਲਈ ਛੁਰੀ ਵੱਢੀ ਗਰਦਨ ਫੇਰ ਚੱਲਣ ਲੱਗ ਪਿਆ। ਚੱਲਦਾ ਚੱਲਦਾ ਮੁਸਾਫਿਰ ਰੁਕ ਗਿਆ, ਲਈ ਛੁਰੀ ਵੱਢੀ ਗਰਦਨ ਫੇਰ ਚੱਲਣ ਲੱਗ ਪਿਆ। ਬੁੱਝਿਓ ਹੁਣ ਕੀ ਹੈ ਇਹ ਬੁਝਾਰਤ। Thank you ਜੀ। ਮੇਰਾ ਗਰੀਸ ਹੈ, ਮੈਂ ਆਪਣਾ ਸਟਾਈਲ ਦਿਖਾ ਰਹੀ ਹਾਂ ਕਿ ਮੈਂ ਕਿਵੇਂ ਬਣਾਉਂਦੀ। ਮੈਨੂੰ ਪਸੰਦ ਹੈ ਪਤਲੇ ਪਤਲੇ। ਕਈ ਵਾਰ ਕੜਾਹੀ 'ਚ ਹੁੰਦਾ ਤੇਲ ਗਰਮ ਜ਼ਿਆਦਾ ਦਾ ਚੱਕਰ ਨਹੀਂ ਪੈਂਦਾ, ਫਿਰ ਕਈ ਵਾਰ ਮੀਡੀਅਮ ਟੂ ਲੋ ਫਲੇਮ 'ਚ ਵੈਸੇ ਬਣਦੇ ਆ ਤੇ ਕਈ ਵਾਰ ਫੈਲੇਗਾ ਨਹੀਂ, ਉਹ ਹੁੰਦਾ ਨਹੀਂ। ਤਾਂ ਮੈਨੂੰ ਤਾਂ ਆਪਣਾ ਤਰੀਕਾ ਇਹ ਬਹੁਤ ਵਧੀਆ ਲੱਗਦਾ। ਜੇ ਤੁਹਾਨੂੰ ਠੀਕ ਲੱਗਿਆ ਤਾਂ ਤੁਸੀਂ ਵੀ ਇੱਦਾਂ ਬਣਾਇਆ ਕਰੋ, ਠੀਕ ਹੈ। ਤੇ ਮੈਂ ਕੀ ਕਰਦੀ ਹਾਂ, ਪਹਿਲਾਂ ਇਹਨੂੰ ਤਵੇ 'ਤੇ ਸਪਰੈਡ ਕਰ ਦਿੰਦੀ ਹਾਂ, ਠੀਕ ਹੈ। ਇਹ ਸਪਰੈਡ ਹੋ ਗਿਆ ਤੇ ਬਹੁਤ ਜਲਦੀ ਦੇਖੋ, ਇਹ ਜਿਵੇਂ ਇਹ ਡਰਾਈ ਹੋਏਗਾ ਨਾ, ਉੱਤੋਂ ਮੈਂ ਇਹਨੂੰ ਤੇਲ ਉਸ 'ਚ ਪਾ ਦੇਣਾ, ਆਇਲ 'ਚ ਪਾ ਦੇਣਾ।
ਹੁਣ ਈਜ਼ੀਲੀ ਇਹ ਇਸ 'ਚ ਆ ਜਾਏਗਾ ਔਰ ਇੰਨੇ ਪਤਲੇ ਪਤਲੇ ਬਣਦੇ ਨੇ, ਬਹੁਤ ਅੱਛੇ ਬਣਦੇ ਆ ਇੱਦਾਂ। ਇਹ ਦੇਖੋ, ਇੱਦਾਂ ਹੀ ਹੁਣ ਮੈਂ ਦੂਸਰਾ ਤਿਆਰ ਕਰ ਲੈਂਦੀ ਹਾਂ ਆਪਣਾ ਤਵੇ ਤੇ। ਚਲੋ, ਮੀਡੀਅਮ ਫਲੇਮ ਰੱਖਣੀ ਹੈ। ਇਹ ਦੇਖੋ, ਇੰਨੇ ਸੋਹਣੇ ਗੋਲਡਨ ਬਰਾਊਨ ਬਣਦੇ ਆ, ਪਤਲੇ ਪਤਲੇ ਬਣਦੇ ਆ। ਤੇ ਇਹ ਵਾਲਾ ਇਹਦੇ ਇਹ ਗਿਆ ਚਾਸ਼ਨੀ 'ਚ। ਚਲੋ, ਇਹ ਕੱਢ ਕੇ ਬਾਹਰ ਰੱਖੋ। ਇੱਦਾਂ ਹੀ ਇਹ ਦੇਖੋ, ਹੋ ਗਿਆ ਰੈਡੀ। ਹਲਕਾ ਸਾ ਗੋਲਡਨ ਬਰਾਊਨ, ਬਸ ਮਿੱਠੀ ਮਿੱਠੀ ਆਂਚ ਤੇ। ਚਲੋ ਜੀ, ਇਹ ਚਲਾ ਗਿਆ ਹੁਣ। ਆਹਾ, ਤੇ ਨਾਲ ਨਾਲ ਇਸ ਤੇ ਪਾਈ ਚਲੋ ਨਟਸ, ਉਹ ਫਿਰ ਚਿਪਕ ਜਾਂਦੇ ਆ ਨਾ ਵਧੀਆ। ਚਲੋ, ਇਹ ਦੇਖੋ ਜੀ, ਆਪਣੇ ਹੋ ਗਏ ਮਾਲਪੂੜੇ ਤਿਆਰ ਐਨ। ਦੇਖੋ, ਔਰ ਇੰਨੇ ਅੱਛੇ, ਇੰਨੇ ਜਾਲੀਦਾਰ ਹੈ। ਦੇਖੋ, ਇਹ ਦੇਖੋ, ਇੰਨੀ ਸੋਹਣੀ ਜਾਲੀ ਬਣੀ ਹੋਈ ਹੈ ਇਹਦੀ। ਔਰ ਜਦੋਂ ਤੁਸੀਂ ਖਾਓਗੇ ਨਾ, ਔਰ ਪਤਲੇ ਪਤਲੇ ਹੈ, ਬਿਲਕੁਲ ਪਤਲੇ। ਇਸ ਤਰੀਕੇ ਨਾਲ ਬਣਾਓ ਕਦੇ ਤੁਹਾਡੇ, ਮਤਲਬ ਕਈ ਵਾਰ ਕੜਾਹੀ 'ਚ ਅਸੀਂ ਪਾਉਂਦੇ ਆ ਨਾ ਕੜਛੀ ਨਾਲ, ਅਸੀਂ ਕਿਹੜਾ ਇੰਨੇ, ਮੈਂ ਕਿ ਇੰਨੀ ਐਕਸਪਰਟ ਤਾਂ ਹੈ ਨਹੀਂ, ਪਰ ਜੀ ਤਾਂ ਕਰਦੇ, ਪਰ ਮੈਂ ਇੱਦਾਂ ਬਣਾਉਂਦੀ ਹਾਂ ਆਪਣੇ ਪਤਲੇ ਪਤਲੇ, ਔਰ ਇੰਨੇ ਸਵਾਦ ਬਣਦੇ ਆ ਨਾ। ਥੋੜ੍ਹੀ ਜਿਹੀ ਦਹੀਂ ਪਾਓ, ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਬਣਾਇਓ ਔਰ ਬਹੁਤ ਹੀ ਬੇਹੱਦ ਸਵਾਦ। ਹੁਣ ਇੱਦਾਂ ਮੈਂ ਖੀਰ ਵੀ ਬਣਾਈ ਹੋਈ ਹੈ। ਖੀਰ ਮੇਰੀ ਦੇਖੋ ਕਿੰਨੀ ਵਧੀਆ ਹੈ, ਐਨ ਰਬੜੀ ਵਰਗੀ ਖੀਰ ਹੈ, ਪਿੰਕ ਜਮਾਂ ਹੀ। ਅਤੇ ਇਹਦੀ ਮੈਂ recipe ਕਦੇ ਫੇਰ ਸ਼ੇਅਰ ਕਰਾਂਗੀ, ਕਿਉਂਕਿ ਜਿਹੜੀ ਖੀਰ ਹੈ ਨਾ, ਖੀਰ ਕੋਈ ਸੌਖੀ ਨਹੀਂ ਬਣਾਉਣੀ, ਮਤਲਬ ਸੌਖੀ ਬਹੁਤ ਹੈ ਬਣਾਉਣੀ, ਪਰ ਟਾਈਮ ਲੱਗਦਾ, ਕਿਉਂਕਿ ਪਿਆਰ ਨਾਲ ਬਣਾਉਂਦੇ ਸੀ, ਕਾੜ ਕਾੜ ਕੇ, ਕਾੜ ਕਾੜ ਕੇ 3-4 ਘੰਟੇ ਲੱਗ ਜਾਂਦੇ ਆ। ਅਤੇ ਇਸ ਕਰਕੇ ਮੈਂ ਖੀਰ ਕਦੇ ਫੇਰ ਸ਼ੇਅਰ ਕਰਾਂਗੀ ਤੁਹਾਡੇ ਨਾਲ। ਅਤੇ ਹੁਣ ਮੇਰੀ ਖੀਰ ਰੈਡੀ ਹੈ। ਇਹ ਮੇਰਾ ਪੂੜਾ ਹੈ, ਇੰਨਾ ਸਵਾਦ ਅਤੇ ਵਿਦ ਖੀਰ, ਆਏ ਹਾਏ। ਹੂੰ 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 ਸੌਰੀ।
ਇਹ ਇੰਨੇ ਸਵਾਦ ਹੈ ਨਾ ਔਰ ਇਹ ਕ੍ਰਿਸਪ ਵੀ ਲੱਗਦੇ ਇਹ ਵਾਲੇ ਪੂੜੇ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਥੋੜਾ ਬਿਲਕੁਲ ਉਵੇਂ ਫੋਲੋ ਕਰਿਓ, ਬਹੁਤ ਹੀ ਲਜ਼ੀਜ਼ ਬਣੇਗੇ। ਤੇ ਤੁਹਾਡੇ ਪਿਆਰ ਦਾ ਔਰ ਮੇਰੀ ਵੀਡੀਓਜ਼ ਦੇਖਣ ਦਾ, ਸ਼ੇਅਰ ਕਰਨ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਬਸ ਵੇਖਦੇ ਰਹੋ ਤੇ ਕੋਈ ਤੁਹਾਡੀ ਆਪਣੀ ਕੋਈ ਸੁਜੈਸ਼ਨ ਹੋਏ, ਆਪਣਾ ਕੋਈ ਵਿਊ ਪੁਆਇੰਟ ਹੋਏ, ਆਪਣਾ ਫੀਡਬੈਕ ਪਲੀਜ਼ ਮੇਰੇ ਨਾਲ ਜ਼ਰੂਰ ਸਾਂਝਾ ਕਰਿਆ ਕਰੋ। Thank you all for watching Teji's Kitchen and don't forget to like, subscribe and share also.